ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰੀਏ ਜੀ ਆਪਣੇ ਘਰੇਲੂ ਕੰਮ ਸ਼ੁਰੂ ਤੇ ਹੁਣ ਮੋਟਰ ਪਰ ਅੱਜ ਦਿਹਾੜੀ ਲਾਈਏ। ਤੇ ਕੀ ਹੋ ਗਿਆ?
ਹਵਾ ਨਿਕਲ ਗਈ, ਫੇਰ ਨਿਕਲ ਗਈ ਸੀ।
ਹੂੰ, ਫੇਰ ਨਿਕਲ ਗਈ।
ਨਾਲੇ ਭਰ
ਟਾਇਰ ਬੁਲਟ ਦਾ ਪਿਛਲਾ ਟਾਇਰ ਘਸ ਗਿਆ ਬਹੁਤ ਜ਼ਿਆਦਾ ਤੇ ਪਿਛਲਾ ਟਾਇਰ ਨਵਾਂ ਪੈਣੇ ਵਾਲਾ, ਹਵਾ ਨਿਕਲੀ ਜਾ ਰਹੀ ਹੈ, ਬਹੁਤ ਜ਼ਿਆਦਾ ਘਸ ਗਿਆ। ਇਹ ਪਵਾਈਏ ਫਿਰ। ਮੈਂ ਕੋਈ ਬ੍ਰੇਕ ਪੈਂਚਰ ਹੋਣਾ ਕੋਈ ਇਹ। ਮੈਂ ਤੁਰ ਕੇ ਚੱਲ ਪਿਆ ਤਾਂ ਮੈਂ ਹੁਣ ਆਇਆ। ਚੱਲ ਵੀ ਚੱਲ, ਮਸੀਂ ਦਿਨ ਖੁੱਲੇ ਆ ਤੇ ਕਰੀਏ ਕੋਈ ਕੰਮ ਕਾਰ। ਚੱਲ ਵੀ ਪੰਪ ਨਾਲੇ ਰੱਖ ਲਿਆ। ਚੱਲ ਫਿਰ ਮੋਟਰ ਤੇ ਗਏ ਆ ਪੁੱਜ ਲਿਆ ਵੀ। ਉਹ ਕਿੰਨੇ ਟਾਂਡਾ ਜਿਹਾ ਤੋੜ ਤੇ ਉੱਪਰ ਤੇ ਹੈਂ, ਟਾਂਡਾ ਜਿਹਾ ਕਿੱਦਾਂ ਟੁੱਟ ਗਿਆ?
ਹੈ
ਕੋਈ ਚੜਿਆ ਤਾਂ ਕੋਈ ਉਹਦੇ ਉੱਪਰ, ਇਹ ਕਿਆ ਕਰਿਆ ਹੋਇਆ? ਉਹ ਸਾਈਡ ਵਾਲੇ ਆਹ ਇਹ ਅੱਗ ਉੱਗ ਲੱਗੀ, ਕਿਆ ਹੋਇਆ ਇਹਨੂੰ? ਥੱਲੇ ਵੀ ਚੜੇ ਹੋਏ ਪੱਤੇ ਹੈਂ,
ਜਾਨਵਰ ਚੜਿਆ ਹੋਣਾ।
ਕੋਈ ਜਾਨਵਰ ਚੜਿਆ ਲੱਗਦਾ ਮੈਨੂੰ ਕੋਈ ਇੱਥੇ।
ਕਿੱਡਾ ਕਿੱਡਾ ਤਕੜਾ ਵਾ, ਕਿੱਡਾ ਤਕੜਾ ਸਾਰੇ ਹੀ ਝਾੜ ਕੇ।
ਹੈਂ, ਐਡਾ ਕਿਹੜਾ ਜਿਹਨੇ ਉੱਪਰ ਚ ਹੈਂ ਮੋਰ ਨਹੀਂ ਯਾਰ, ਇੱਥੋਂ ਨੂੰ ਐ ਜਾਨਵਰ ਚੜਿਆ ਉੱਪਰ ਨੂੰ ਇਹਦੇ।
ਮੋਰ ਮੂਰ ਨਾ ਚੜਿਆ ਹੋਵੇ। ਮੋਰ ਮੂਰ।
ਲੋ ਵੀ ਹੁਣ ਇੱਥੇ ਕਿਆਰੀ ਬਣਾਈ ਹੈ। ਹਾਂ ਮੈਂ ਕਿਹਾ ਇੱਥੇ ਨਾ ਅੰਦਰ ਤੇ ਕ- ਇਹਨੂੰ ਰੱਖ ਪਹਿਲਾਂ, ਪੰਪ ਫੜ ਅੰਦਰ ਤੇ ਕਹੀ ਚੱਕ ਪਹਿਲਾਂ ਤਾਂ। ਆ ਮਿੱਟੀ ਥੋੜੀ ਪੱਧਰੀ ਕਰੀਏ, ਉਹਨੂੰ ਪੱਧਰਾ ਕਰੀਏ ਤੇ ਲਾਈਏ ਕੋਈ ਜੁਗਾੜ ਫਿਰ ਇੱਥੇ। ਪਹਿਲਾਂ ਜਿਹੜੀ ਇੱਥੇ ਥੱਲੇ ਮਿੱਟੀ ਪਈ ਤੇ ਨਾ ਪਣਾ ਜਾਂਦਾ, ਜਿਹੜੀ ਹੁਣ ਆਹ ਮਿੱਟੀ ਪਾਈ ਉੱਪਰ ਇਹ ਇਹ ਦੂਜੀ ਆ ਕਿਆ ਕਹਿੰਦੇ ਹੁਣ ਆਪਣੀ ਰੇਤਲੀ ਜਿਹੀ ਮਿੱਟੀ 'ਚ ਹੋ ਜਾਊਗਾ ਉਹ। ਜਾਂ ਤਾਂ ਅਸੀਂ ਪਾਣੀ ਲਾ ਦਿੰਦੇ ਤੇ ਉਹਨੂੰ ਫਿਰ ਉਹ ਜਮਾਂ ਹੀ ਗਾਰਾ ਬਣ ਜਾਣੀ ਉਹ, ਜਦ ਉਹਨੇ ਸੁੱਕ ਜਾਣੀ ਜਮਾਂ ਹੀ ਪੱਥਰ ਬਣ ਜਾਣਾ। ਪਣੇ ਵਾਲੀ ਮਿੱਟੀ ਦੀ ਪਤਾ ਨਹੀਂ ਕਿਹੋ ਜਿਹੀ ਡਾਕਰ ਜਿਹੀ ਮਿੱਟੀ ਹੋਰ ਤਰ੍ਹਾਂ ਦੀ। ਹੁਣ ਉੱਪਰ ਪਾਈ ਵਧੀਆ ਮਿੱਟੀ ਇਹ ਆਹ ਸਾਰਾ ਭਰਾਂਗੇ ਹੁਣ ਇੱਥੇ ਨੂੰ ਪੱਧਰਾ ਕਰਾ ਕਰਾਂਗੇ ਕਹੀ ਨਾਲ। ਕੋਈ ਉੱਪਰ ਉੱਪਰ ਤਾਂ ਨਾ ਛਾਂਗ ਕੇ ਲੈ ਕੇ ਗਿਆ ਇਹ, ਧੁੰਦ ਕਰਕੇ ਦਿਖਦੇ ਵੀ ਨਹੀਂ ਤੇ ਹੈਗੇ। ਹੁਣ ਸਾਫ਼ ਹੋਇਆ ਮੌਸਮ ਨਾ, ਗੰਦ ਪਏ ਵੀ ਕਰਨਾ ਪੈਣਾ ਸਾਰਾ ਸਾਫ਼। ਇੱਕ ਇੱਥੇ ਨੇ ਇਹਦੇ ਹੈਂ ਉਹ ਕਦਾ ਹਿੱਲਿਆ ਹੋਇਆ ਆਹ ਆਹ ਖੂੰਜਾ ਜਿਹਾ। ਇੱਕ ਨੇ ਇਹਦੇ ਇੱਥੇ ਨਾ ਉਹ ਲਾਉਣੀ ਪੈਣੀ ਹੈ ਪੱਤੀ ਜੀ। ਆ ਥੱਲੇ ਨਾ ਤੁਪਕੇ ਗਿਰੀ ਜਾਂਦੇ ਆ ਉਹਦੇ ਵਾਲੇ। ਆਹ ਦੇਖੋ ਥੱਲੇ ਗਿੱਲਾ ਹੋਇਆ ਪਿਆ ਇਹ। ਆਹ ਪੈਪ ਜਿਹਾ ਪਾ ਦੇ ਇੱਥੇ ਨਾ ਸਲਾਬ ਚੜ੍ਹਦੀ ਆ ਦੇਖੋ।
ਆਪਣਾ ਹੁਣ ਇੱਥੇ ਜਿਹਨੂੰ ਕ- ਪੱਧਰੀ ਕਰਨੀ ਪੈਣੀ ਸਾਰੀ ਇੱਧਰ ਨੂੰ ਆਹ ਮਿੱਟੀ ਆ ਦੂਰ ਰੱਖ, ਮੈਂ ਕਹੀ ਇੱਦਾਂ। ਲੱਖੀ ਤੇ ਵੀ ਸੇਵਾਵਾਂ ਲੱਤੀਆਂ, ਬੂੰਦ ਬੂੰਦ ਸੇ ਸਮੁੰਦਰ ਭਰ ਜਾਤਾ ਹੈ, ਇੱਦਾਂ ਕਹਿੰਦੇ ਹੁੰਦੇ ਕੁਛ। ਆ ਆ ਚੱਕਣ ਲੱਗੇ ਹੋਏ ਅਸੀਂ ਹੁਣ। ਇਹ ਨਾ ਇੱਦਾਂ ਕਹੀ ਭਰ ਲੈਂਦੇ ਆ, ਗੇੜਾ ਲਾਇਆ ਹੁੰਦੇ ਆ, ਕਹੀ ਭਰ ਲੈਂਦੇ ਆ, ਗੇੜਾ ਲਾਇਆ ਹੁੰਦੇ ਆ। ਧੁੱਪਾਂ ਦਾ ਵੀ ਨਜ਼ਾਰਾ ਆ ਰਿਹਾ, ਕੰਮ ਦਾ ਵੀ ਨਜ਼ਾਰਾ, ਕੰਮ ਦਾ ਵੀ ਨਜ਼ਾਰਾ ਆ ਰਿਹਾ ਕਰਨ ਦਾ। ਮੈਂ ਇੱਥੇ ਫਿਰ ਨੀਵਾਂ ਰਹਿ ਜਾਂਦਾ, ਪਾਣੀ ਖੜ ਜਾਣਾ ਫਿਰ, ਇਹ ਨਿਕਲਣਾ ਵੀ ਨਹੀਂ ਕਿਧਰੇ ਪਾਸੇ ਨੂੰ ਫਿਰ। ਇਹ ਉਹ ਅੱਗੇ ਲੰਘ ਗਿਆ ਤੇ ਨਾਲੇ ਕਿਹਾ ਮੈਂ ਵੀ ਬੰਦਾ ਮਿਲਣ ਆ ਰਿਹਾ ਪੁਰਾਣਾ। ਇਹ ਆਇਆ ਉਤਰ ਕਿ ਨਹੀਂ?
ਅੱਧਾ ਲੰਘ ਗਿਆ ਬਾਈ, ਆ ਗਿਆ ਆ ਗਿਆ।
ਆ ਗਿਆ, ਆ ਗਿਆ, ਉਤਰਿਆ ਉਤਰਿਆ ਉਤਰਿਆ, ਹੁਣ ਉਤਰਿਆ। ਇਹ ਆ ਆ ਗਿਆ ਗੋਲਾ, ਕਹਿੰਦਾ ਮੈਂ ਗੋਲਾ।
ਕਿੱਥੇ ਦਾ?
ਇਹ ਨਹੀਂ ਹੁਣ ਪਤਾ, ਆਏ ਤੇ ਪਤਾ ਲੱਗੂਗਾ ਹੁਣ ਜਦ ਮੂੰਹ ਕਿਹੜੇ ਕਿਰਾਏ ਦਾ ਗੋਲਾ ਇਹ, ਹੁਣ ਆਏ ਤੇ ਪਤਾ ਲੱਗੂਗਾ।
ਕਿਹੜੇ ਗ੍ਰਹਿ ਦਾ ਗੋਲਾ?
ਤਾਂ ਆਪਣਾ ਚਿਹਰਾ ਦਿਖਾ ਮੁਖੜਾ, ਫਿਰ ਪਤਾ ਲੱਗੂਗਾ।
ਪਛਾਣਿਆ ਕਿ ਨਹੀਂ? ਨਹੀਂ ਪਛਾਣਿਆ।
ਹੋਰ ਸੁਣਾ ਨਵੀਂ ਜੀ। ਬਾਈ ਹੁਣ ਚੇਤੇ ਆਇਆ, ਇੰਗਲੈਂਡ ਪਹੁੰਚ ਗਿਆ ਕਿੰਨੇ ਪੱਚੀ ਸਾਲ ਹੋ ਗਏ ਇੰਗਲੈਂਡ ਗਏ ਨੂੰ ਘੱਟੋ ਘੱਟ।
ਆ ਗਿਆ।
ਮੈਂ ਕਹਿੰਦਾ ਆਪਾਂ ਵੀਹ ਜਾਂ ਪੱਚੀ ਸਾਲ ਬਾਅਦ ਮਿਲੇ ਹੋਣੇ ਆ।
ਆਹੋ, ਟਾਈਮ ਇੰਨਾ ਜ਼ਿਆਦਾ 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 ਪੱਚੀ ਸਾਲ,
ਇੰਨਾ ਤਾਂ ਹੋਏ, ਜ਼ਿਆਦਾ ਹੋ ਗਿਆ ਹੋਣਾ ਟਾਈਮ। ਹਾਂ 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 ਹਾਂ।
ਪੱਚੀ ਸਾਲ ਹੋ ਗਏ।
ਫਿਰ ਬਾਈ ਨੇ ਰਿਮਾਂਡ ਕਰਾਇਆ, ਪਿੱਛੇ ਗਏ ਅਸੀਂ ਬਹੁਤ ਜ਼ਿਆਦਾ। ਹੁਣ ਮੈਨੂੰ ਇੰਗਲੈਂਡ ਲੈ ਕੇ ਚੱਲਿਆ ਇਹ।
ਹਰੀ ਬਾਬੇ ਦੀ ਯਾਦ ਵੀ ਦਵਾਈ ਆ।
ਹਰੀਪੁਰ ਵਾਲੇ ਬਾਬੇ ਨੇ ਯਾਦ ਵੀ ਦਵਾਈ ਉੱਥੇ।
ਹਰੀ ਬਾਬੇ ਯਾਦ ਕਰਾਤੀ ਹੈ।
ਹਾਂ ਹਾਂ ਹਾਂ। ਲੈ ਭਾਈ ਮੈਂ ਕਿਹਾ ਆਹ ਦੇ ਜਗਾੜ ਪਹਿਲਾਂ, ਇਹਦੇ ਨਾਲ ਵੱਡਾ ਮੈਂ ਬਣਾਇਆ ਇਹਨੂੰ। ਲੈ ਵੀ ਤੰਨੇ ਤੇ ਵੀ ਸਵੇਵਾਂ ਲੱਤੀਆਂ, ਅੱਜ ਸਾਰੇ ਬੰਦੇ ਲੱਗੇ ਕੰਮ। ਮੈਂ ਤਾਂ ਇਹ ਧੁੱਪਾਂ ਦਾ ਨਜ਼ਾਰਾ ਲੈਣ ਲੱਗੇ ਹੋਏ ਆ, ਤੋੜੇ ਨਾ ਲਈ ਥੱਲੇ ਤੇ।
ਹਾਂ, ਮੈਂ ਇਤਨੇ ਹੌਲੀ ਹੱਥ ਨੇ ਆਏ ਵੱਢੋ ਕੇ, ਹਾਂ ਆਏ ਵੱਢ ਹੋਣੀ ਆ।
ਉਹ ਮੈਨੂੰ ਦੇ ਦਿਓ ਕੋਈ ਸਨੀ ਦਿਓਲ ਦਾ ਨੰਬਰ ਦੇ ਦਿਓ। ਚੱਲ ਬਸ ਬਸ।
ਅੱਜ ਕੱਢੂਗਾ।
ਹਾਂ ਬਈ।
ਲੈ ਕਿੰਨਾ ਖਾਲੀ ਜਾ ਹੋ ਗਿਆ ਹੁਣ। ਸ਼ਾਮ ਨੂੰ ਇੱਥੇ ਮੋਟਰ ਪਰ ਮੈਂ ਇੱਥੇ ਆ ਜਾਂਦੇ ਸ਼ਾਮ ਨੂੰ।
ਹੂੰ।
ਤੇ ਇੱਧਰ ਬਾਈ ਆ ਗਿਆ, ਪੋਲਾ ਬਾਈ ਆ ਗਿਆ। ਅੱਜ ਧੁੱਪਾਂ ਦਾ ਲੁਤਫ ਲੈ ਰਹੇ ਬੈਠੇ ਸਾਰੇ ਬੰਦੇ। ਚਾਹ ਆ ਗਈ ਘਰ ਤੇ ਤੇ ਪੀ ਰਹੇ। ਇੱਧਰ ਸਾਡਾ ਬਾਈ ਆਇਆ ਹੋਇਆ ਇੰਗਲੈਂਡ ਤੋਂ, ਮਤਲਬ ਪੱਚੀ ਸਾਲ ਬਾਅਦ ਮਿਲਿਆ ਅੱਜ।
ਅੱਛਾ।
ਹਾਂ ਦੇਖ ਲੈ, ਕਹਿੰਦਾ ਆਪਣੇ ਪੁਰਾਣੇ ਯਾਰਾਂ ਬੇਲੀ ਇਕੱਠੇ ਕਰੀਏ ਸਾਰੇ। ਹੋਰ ਕਿਹੜੇ ਕਿਹੜੇ ਮਿਲਿਆ ਬਾਈ?
ਹੂੰ ਹੂੰ। ਹੋਰ ਕੀ, ਮੇਰੇ ਨਹੀਂ ਮੁੰਡਾ ਇੱਕ ਉੱਧਰ ਮੇਰੇ ਨਾਲ ਪੜ੍ਹਿਆ ਕਰਦਾ ਸੀਗਾ, ਉਹ ਖੜ ਰਹਿੰਦਾ, ਉਹ ਫੋਨ ਨਹੀਂ ਚੱਕਦਾ ਮੇਰਾ।
ਹਾਂ ਹਾਂ ਠੀਕ।
ਰਾਣੇ ਨੂੰ ਬੁਲਾਇਆ ਏ, ਉਹ ਸਾਲਾ ਬਿਮਾਰ ਹੋ ਬੈਠਾ ਹੁਣ।
ਹਾਂ, ਪਹਿਲੇ ਸਮਿਆਂ 'ਚ ਹੁੰਦਾ ਸੀ ਜਦੋਂ ਕੋਈ ਬੰਦਾ ਇੰਗਲੈਂਡ ਤੋਂ ਆਉਂਦਾ ਤਾਂ ਬਲੈਤ ਤੋਂ ਆਉਂਦਾ ਤਾਂ ਬੰਦੇ ਪੁੱਛਦੇ ਤੇ ਬੰਦੇ ਦੇ ਗੱਲਾਂ ਬਾਤਾਂ ਪੁੱਛਦੇ, ਉੱਧਰ ਬਾਰੇ ਗੱਲਾਂ ਦੱਸਦਾ ਹੁੰਦਾ ਸੀ, ਉੱਥੇ ਬਾਹਰਲੀ ਕੰਟਰੀ 'ਚ ਆਏ ਆ, ਬਾਹਰਲੀ ਕੰਟਰੀ 'ਚ ਆਏ ਆ। ਹੁਣ ਕੋਈ ਨਹੀਂ ਪੁੱਛਦਾ ਹੈਗਾ। ਹਾਂ ਤੰਨੇ,
ਹੁਣ ਨਹੀਂ ਪੁੱਛਦਾ ਕੋਈ।
ਹੁਣ ਨਹੀਂ ਕੋਈ ਪੁੱਛਦਾ ਹੈਗਾ।
ਕਹਿੰਦਾ ਬਾਹਰ ਤੇ ਆਉਂਗਾ, ਆਪਣੇ ਘਰ ਤੇ ਆਉਂਗਾ, ਅਸੀਂ ਲੈਣਾ ਤੇ।
ਆਪਣੇ ਘਰ ਤੋਂ ਅਸੀਂ ਕਿਆ ਲੈਣਾ ਭਾਈ। ਹਾਂ, ਪਹਿਲਾਂ ਹੁੰਦਾ ਸੀ, ਉਹਨੇ ਫਿਰ ਉੱਧਰ ਬਾਰੇ ਗੱਲਾਂ ਦੱਸਣੀਆਂ, ਬੈਠੇ ਬੰਦੇ ਨੇ ਸੁਣੀ ਜਾਣੀਆਂ।
ਹਾਂ।
ਜਾਂ ਤਾਂ ਖੱਤ ਜਾਂਦਾ ਹੁੰਦਾ ਸੀ ਜਾਂ ਇੱਕ ਟੈਲੀਫੋਨ ਹੁੰਦਾ ਸੀ ਜਾਂ ਰੋਪੜ ਐਸਟੀਡੀ ਦਾ ਫੋਨ, ਫਿਰ ਉਹ ਜ਼ਿਆਦਾ ਹੁੰਦਾ ਸੀ ਬਾਹਰ। ਹੁਣ ਤਾਂ ਆਹ ਫੋਨਾਂ ਨੇ ਬੜੇ ਛੋਟੇ ਕਰਕੇ ਰੱਖਤੇ। ਹੁਣ ਤਾਂ ਸਮਝ ਲਓ ਵੀ ਐਂ ਕਹਿ ਸਕਦੇ ਆਪਾਂ, ਜਿਹੜੇ ਬਾਹਰ ਵਾਲੇ ਉੱਧਰ ਤੇ ਆਉਂਦੇ ਇੱਧਰ, ਉਹ ਲੱਗਦੇ ਵੀ ਇੱਧਰ ਦੇ ਆ, ਜਿਹੜੇ ਇੱਧਰਲੇ ਬੰਦੇ ਆ ਉਹ ਲੱਗਦੇ ਬਾਹਰ ਤੇ ਆਏ ਹੋਏ ਆ।
ਹਾਂ। ਹਾਂ। ਹੂੰ।
ਇੱਧਰਲੇ ਬੰਦੇ ਟੌਰਾਂ ਬਹੁਤ ਜ਼ਿਆਦਾ ਕੱਢਦੇ ਸਾਡੇ। ਇਹ ਹੁੰਦਾ ਸੀ ਬਲੈਤੀਆ ਕੋਈ ਆਉਣਾ, ਕਿਸੇ ਨੇ ਗੱਲਾਂ ਬਾਤਾਂ ਕਰਨੀਆਂ। ਚੱਲ ਅਸੀਂ ਵੀ ਹੌਲੀ ਹੌਲੀ ਲੱਗੇ ਹੋਏ, ਢੇਰੀ ਜਿਹੀ ਚੱਕਦੀ ਅਸੀਂ ਕਾਫੀ। ਆਹ ਪੱਧਰਾ ਜਿਹਾ ਇੱਧਰ ਕਰਤਾ ਫਿਰ ਆਹ ਕਾਫੀ ਇੱਧਰ ਨੂੰ, ਤੇ ਹੌਲੀ ਮਾਰਾਂਗੇ ਜਦੋਂ ਇੱਕ ਦੋ ਦਿਨ ਲਾਵਾਂਗੇ ਹੁਣ ਹੌਲੀ ਹੌਲੀ ਇੱਥੇ। ਲਓ ਜੀ, ਅਸੀਂ ਅੱਜ ਬਹੁਤ ਕੰਮ ਕਰਿਆ, ਆਹ ਸਾਰਾ ਪੱਧਰਾ ਕਰਤਾ ਇੱਧਰ ਮੂਹਰੇ ਮੂਹਰੇ ਤੇ। ਹੁਣ ਰਹਿ ਗਿਆ ਉਹ ਸਾਈਡ ਰਹਿ ਗਈ ਪੱਧਰਾ ਕਰਨੇ ਤੇ, ਉਹ ਹੁਣ ਕੱਲ੍ਹ ਨੂੰ ਜਾਂ ਪਰਸੋਂ ਝੱਟ ਲਾਵਾਂਗੇ ਉਹਦੇ ਪਰ। ਆਹ ਹੁਣ ਅਸੀਂ ਐਨ ਪੱਧਰਾ ਬਣਾਤਾ ਮੂਹਰੇ ਤੇ, ਮੋਟਰ ਦੀ ਲੁੱਕ ਐਨ ਵਧੀਆ ਬਣਾਤੀ ਹੁਣ, ਬਹੁਤ ਸੋਹਣੀ। ਇੱਥੇ ਲਾਵਾਂਗੇ ਮਾੜਾ ਮੋਟਾ ਫੁੱਲ ਫਲ ਲਾਉਂਦੇ ਆ। ਤੰਨੇ ਨੂੰ ਤਾਂ ਕਹਿੰਦੇ ਵੀ ਇੱਥੇ ਫੱਟੀਆਂ ਲਾ ਵੀ ਦੂਜੀਆਂ ਜਿਹੜੀ ਡਿਜ਼ਾਈਨ ਜਿਹੀ ਵਾਲੀਆਂ। ਬਾਕੀ ਤੁਸੀਂ ਦੱਸਿਓ ਵੀ ਕਿਆ ਕਰੀਏ, ਇਹਦੇ ਮੂਹਰੇ ਤਬਾੜ ਕਿੱਦਾਂ ਲਾ ਦੀ, ਇੱਦਾਂ ਕਰਦੀ ਹੈ। ਇੱਕ ਜੀਅ ਕਰਦਾ ਵੀ ਤੇ ਕੰਧ ਕਰਵਾ ਦੇਵਾਂ, ਪਰ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਨਾ ਚਾਰੇ ਤੋਂ ਫੈਂਸ ਲਵਾਉਣੀ ਚਾਰੇ ਪਾਸੇ ਛੇ ਛੇ ਫੁੱਟੀ ਇਹਦੇ ਖੇਤ ਦੇ ਆਲੇ ਦੁਆਲੇ। ਮੇਰਾ ਇਹ ਆ ਵੀ ਆਉਣ ਵਾਲੇ ਜਿੱਦਾਂ ਮੇਰਾ ਪੂਲਰ ਵੱਡੇ ਹੋ ਗਏ ਦੋ ਸਾਲ ਤੱਕ, ਦੋ ਸਾਲ ਤੱਕ ਆ ਮੇਰਾ ਵੀ ਜੁਗਾੜ ਉਹ ਕਰਨੇ ਦਾ, ਜਦ ਤੱਕ ਲੱਕੜੀ ਲਵਾ ਦਿੰਦੇ ਨਾ, ਲੱਕੜੀਆਂ ਡਿਜ਼ਾਈਨਦਾਰ ਜੀ ਬਣਾ ਦੇ ਇਹਨੂੰ ਆਲੇ ਦੁਆਲੇ ਤੇ, ਇਹ ਚਾਰ ਚਾਰ ਫੁੱਟ ਜਾਂ ਕੋਈ ਡੰਗਰ ਅੰਦਰ ਨਾ ਵੜੇ।
ਹੂੰ।
ਜਿੱਦਾਂ ਉਹ ਉੱਥੇ ਸ਼ੁਰੂ ਜਿੱਦਾਂ ਹੁਣ ਵੱਟ ਪਾਈ ਆ, ਵੱਟ ਦੇ ਨਾਲ ਐਂ ਉੱਧਰ ਨੂੰ ਐਂ ਪਾ ਕੇ ਐਂ ਪਿੱਛੇ ਘੁਮਾ ਦਿੰਦੇ ਨਾ, ਇੱਦਾਂ ਜੁਗਾੜ ਸੈੱਟ ਰਹੂਗਾ ਆਪਣਾ। ਕਰਦੇ ਇਹਦੇ ਬਾਰੇ ਵੀ। ਜੇ ਤੁਹਾਡੇ ਕੋਲ ਇੱਦਾਂ ਜਿਹੜਾ ਕੋਈ ਫੱਟਿਆਂ ਫੁੱਟੇ ਲਾਉਂਦਾ, ਮੈਨੂੰ ਜ਼ਰੂਰ ਕਮੈਂਟਾਂ 'ਚ ਦੱਸਿਓ ਵੀ ਜੇ ਕੋਈ ਬੰਦਾ ਹੈ ਕੋਈ ਇੱਦਾਂ ਜਿਹੜਾ ਫੱਟੇ ਫੁੱਟੇ ਲਾਉਂਦਾ, ਜਿਹਦਾ ਬੰਦਾ ਸਾਰਾ ਜੁਗਾੜ ਜਿਹਾ ਬਣਾ ਦੇਵੇ ਤਿੱਖੇ ਤਿੱਖੇ ਫੱਟੇ ਜਿਹੀਆਂ। ਜੇ ਕਿਸੇ ਕੋਲ ਕੋਈ ਨੰਬਰ ਹੋਵੇ ਜਾਂ ਕਾਰਪੈਂਟਰ ਕੋਈ ਦੇਖਦਾ ਹੋਇਆ, ਜ਼ਰੂਰ ਮੇਰਾ ਸੰਪਰਕ ਕਰਿਓ ਵੀ ਸਾਨੂੰ ਉੱਦਾਂ ਦੇ ਬਣਾ ਦੇਵੇ। ਘੱਟੋ ਘੱਟ ਵੀ ਇੱਥੇ ਜ਼ਿਆਦਾ ਨਹੀਂ ਜ਼ਿਆਦਾ ਪੰਜ ਕੁ ਸੌ ਤਾਂ ਲੱਗੇ ਜਾਊਗੀ ਮੇਰੇ ਖਿਆਲ 'ਚ ਨਾ, ਜੇ ਸਿੱਧੀ ਸਿੱਧੀ ਖੜੀ ਖੜੀ ਕਰਕੇ ਲਾਉਂਦੇ ਵੀ ਆਪਾਂ ਪੰਜ ਕੁ ਸੌ ਤਾਂ ਲੱਗੇ ਜਾਣੀ। ਚਲੋ ਵੀ ਚਲੋ ਆ ਜਾ ਫਿਰ। ਮੈਂ ਵੀ ਪੈਰਾਂ ਨੰਗੇ ਪੈਰੇ ਹੋ ਗਏ, ਇਹ ਵੀ ਇੱਕ ਥੈਰੇਪੀ ਹੈ ਨੰਗੇ ਪੈਰ ਤੁਰਨਾ ਵੀ। ਪਹਿਲਾਂ ਨੰਗੇ ਪੈਰੇ ਤੁਰਦੇ ਹੁੰਦੇ ਤੇ ਆਹ ਹੁਣ ਆ ਗਏ ਬੂਟ ਬਾਟ। ਚੱਲ ਬਈ ਮਿੱਤਰਾ, ਫੜ ਜੀ ਚੱਲ। ਉਹ ਗੱਲ ਸੁਣ ਲੈ ਬਿੱਲੂਆ ਵੇ, ਮੈਨੂੰ ਦਹੀਂ ਤੂੰ ਦੇ ਦੇ। ਦਹੀਂ ਕਿੱਧਰ ਆ ਬਈ? ਇਹ 'ਚ ਪਿਆ ਹੋਣਾ, ਇਹਦੇ ਵਿੱਚ ਮੈਂ ਇਹਦੇ 'ਚ ਪਿਆ ਹੋਣਾ। ਚੱਕ ਬਈ, ਦੋ ਲੈ ਲਾ। ਚਲ ਮੈਂ ਦਿੰਦਾ ਪੈਸੇ। ਮੈਨੂੰ ਮੈਂ ਸਿਰਫ ਫੋਨ ਕਰਿਆ ਤਾਂ ਮੈਂ ਕਿਹਾ ਅੱਜ ਹੀ ਮੋਟਰ ਨੂੰ ਆਇਆ ਨਹੀਂ ਹੈ, ਹੁਣ ਮੈਂ ਤਾਂ ਹੀ ਨਹੀਂ ਲਿਆ, ਹੁਣ ਮੈਨੂੰ ਜਵਾਬ ਦੇਣ ਲੱਗ ਗਿਆ ਇਹ।
ਭਾਈ ਪਹਿਲਾਂ ਛਟੇ ਤੋਂ ਆਈ ਤੋਈ ਕਰੀ ਇੱਕ ਸੌ
ਅੱਛਾ
ਪਤਾ ਹੈ ਸਾਲਾ ਇੱਕ ਵਾਰ
ਇੱਕ ਸੌ ਚਾਲੀ ਇੱਕ ਸੌ ਚਾਲੀ ਛਟੇ ਤੋ ਕੇ ਆਏ ਅਸੀਂ।
ਅੱਛਾ,
ਦੋ ਦਿਨ ਨਾ, ਦੋ ਤਿੰਨ ਦਿਨ ਸਾਡਾ ਇਹੀ ਕੰਮ ਆ।
ਇਹ ਹੁਣ ਜਾ ਕੇ ਫੇਰ ਜਾਣਾ ਉੱਥੇ ਹੀ।
ਹਲੇ ਸੱਤਰ ਛਟੀਆਂ ਗੋਹ ਕੱਢਣੇ, ਉਹ ਦਵਾਈ ਕਰਨੀ ਆ। ਦੇ ਲੈ ਫਿਰ ਤੂੰ ਪਰਾਲੀ ਦਾ
ਅਸੀਂ ਵੀ ਇਸ ਹਾਂ ਉਧਰ ਨੂੰ ਜਾਊਗਾ।
ਆ ਦੇਖ ਲੈ, ਕੱਪੜੇ ਖੋਲੇ ਫਿਰਦਾ ਮੈਂ, ਕੱਪੜੇ ਖੋਲੇ ਵੇ ਦੇਖ ਲੈ।
ਹਾਂ ਨਿਬੜ, ਅੱਜ ਨਿਬੜ ਗਿਆ। ਹਾਂ
ਕਿੱਥੇ ਆਲੇ ਸੱਤਰ ਛਟੀਆਂ ਰਹਿੰਦੀਆਂ, ਉਹ ਲਾ ਕੇ ਫਿਰ ਵਿਹਲੇ ਆ ਉਹਦੇ ਬਾਅਦ।
ਨਾ ਅਜੇ ਤਾਂ ਕਿੱਥੇ, ਸਾਡਾ ਇੱਕ ਬੰਦਾ ਫੱਟੜ ਹੋ ਗਿਆ, ਇੱਕ ਵਿਆਹ ਨੂੰ ਗਿਆ, ਰਹਿ ਕੇ ਫਸ ਗਏ ਦੋ ਜਣੇ ਅਸੀਂ।
ਹਾਂ, ਇੱਕ ਫੱਟੜ ਹੋ ਗਿਆ ਸਾਡਾ, ਅੰਦਰ ਬੈਠਾ ਉਹ ਪਿਆ,
ਬਾਈ ਨੂੰ ਲੈ ਜਾਣਾ ਤਾਂ ਮੈਂ,
ਇਹ ਵੀ ਨਾਲੇ ਸਾਡੇ
ਇਹਨੂੰ ਲੈ ਜਾਂਦੇ।
ਬਾਈ ਵੀ ਨਾਲੇ ਦਾ।
ਇਹ ਕੱਖ ਵੜਦਾ ਪੂਰੇ ਫਾਰਦੀ ਨਾਲ ਦੀ ਨਾਲ।
ਮੈਂ ਕਿਹਾ ਤਾਂ ਹੈ ਨਹੀਂ ਨਿੰਮਾ, ਨਿੰਮਾ ਬਿਜੀ ਤਾਂ ਫਿਰ ਹੈਂ।
ਉਹ
ਬਿਜੀ ਦਾ ਬਾਈ, ਮੈਂ ਤਾਂ ਨਹੀਂ ਆ ਜਾਣਾ ਤਾਂ।
ਅਸੀਂ ਵੀ ਅੱਜ ਸਵੇਰੇ ਜਦ ਦਸ ਵਜੇ ਚਲੀ ਗਏ ਤੇ ਅਸੀਂ ਵੀ ਅੱਜ ਮੈਂ ਹੁਣ ਮੋਟਰ ਪਰੇ ਉਹ
ਕਿੱਥੇ? ਧੁੱਪ ਅੱਜ
ਅੱਛਾ।
ਪੱਧਰ ਜਿਹੀ ਕਰੀ ਮੁੱਟੀ ਜਿਹੜੀ ਸਿੱਟੀ ਦੀ ਉੱਥੇ।
ਅੱਜ ਧੁੱਪ ਬਹੁਤ ਆਉਂਦੀ ਸੀ।
ਹੂੰ, ਧੁੱਪਾਂ ਕੰਮ ਵਾਲੇ ਤੇ ਦਿਹਾੜੀ, ਹਾਂ ਪੂਰੀ ਦਿਹਾੜੀ ਲਾ ਕੇ ਆਏ, ਹੁਣ ਚਾਰ ਵੱਜ ਗਏ।
ਅੱਜ ਦਿਹਾੜੀ ਦੇ ਦਿਹਾੜੀ ਪੂਰੀ ਲੱਗਣ ਵਾਲਾ ਕੰਮ ਤਾਂ।
ਛਟੀਆਂ ਲਾਉਣੀਆਂ ਉੱਤੇ ਆਪੇ ਲੱਗਣੀਆਂ ਪੈਣੀਆਂ।
ਕਿਉਂ?
ਬਈ ਇਹ ਮੰਨਦਾ ਨਹੀਂ ਉਹ।
ਉਹਨੂੰ ਮੈਂ ਕਿਹਾ ਕੱਲ੍ਹ ਨੂੰ ਮੈਂ ਬੰਦਾ ਮਿਲੂਗਾ, ਕੱਲ੍ਹ ਨੂੰ ਜਾਂ ਪਰਸੋਂ ਤੱਕ ਆ ਜਾਊਗਾ ਕਹਿੰਦਾ ਮੈਂ।
ਉਹ ਕਹਿੰਦਾ ਅਸੀਂ ਇੱਕ ਜਾ।
ਲਓ ਜੀ ਹੁਣ ਗਰਾਊਂਡ 'ਚ ਪੁੱਜ ਗਿਆ ਤੇ ਸੂਰਜ ਹੁਣ ਲੁਕਦਾ ਜਾਂਦਾ, ਠੰਡ ਵੱਧਦੀ ਜਾਂਦੀ ਹੈ ਤੇ ਹੁਣ ਦੁਬਾਰੇ ਖੇਲ ਕੇ ਗਰਮੀ ਲਈ ਸਰੀਰ ਨੂੰ। ਮੈਂ ਕਿੱਧਰ ਆ ਬਾਈ?
ਬੋਲਿੰਗ ਆ।
ਬੋਲਿੰਗ ਆ ਮੇਰੀ?
ਯੈਸ ਯੈਸ, ਚੱਲ ਅੜੀ ਸਾਡੇ ਕਿ ਨਹੀਂ ਆ ਜਾ ਤੂੰ।
ਚੱਲ ਫਿਰ ਅੱਜ ਹੁਣ ਮੇਰੀ ਬੋਲਿੰਗ ਆ ਗਈ।
ਐਂਟੀ ਦਾ ਐਂਟੀ ਹੋ ਰਹਿਣਾ ਵੀਰੇ।
ਅੱਛਾ ਕੋਈ ਨਾ, ਅੱਜ ਲਊਂਗਾ ਬਦਲਾ। ਉਹ ਚਾਰ ਦਾ ਮੈਂ ਛੱਡ ਦੂੰਗਾ ਤੁਹਾਨੂੰ, ਉਹ ਫਾਈਨਲ ਛੱਡ ਦੂੰਗਾ ਤੁਹਾਨੂੰ।
ਕਿੱਦਾਂ? ਫਾਈਨਲ ਤਾਂ ਦੋ ਦਿਨ ਹੋ ਗਏ ਜਿੱਤਦੇ ਨੂੰ।
ਹਾਂ ਇਕੱਲੇ ਨਹੀਂ ਆਇਆ ਮੈਂ।
ਟਰਾਈ ਬਾਲ।
ਗੇਮ ਹੋ ਗਈ ਸਮਾਪਤ। ਜਦੋਂ ਮੈਂ ਘਰ ਤੋਂ ਆਇਆ ਜਦ ਐਨ ਪੂਰੀ ਠੰਡ ਲੱਗ ਰਹੀ ਸੀ, ਉਹ ਮੈਂ ਖੇਤਾਂ ਤੋਂ ਹੱਥ ਪੈਰ ਧੋ ਲਏ ਤੇ ਫਿਰ ਗਰੋਂ ਉੱਥੇ ਥੋੜ੍ਹੇ ਚੌਲ ਖਾਦੇ, ਚੌਲ ਬੈਠਾ ਰਿਹਾ ਉੱਥੇ ਕੁਰਸੀ ਤੇ, ਫਿਲਮ ਵੀ ਦੇਖਣ ਲੱਗ ਗਿਆ ਮੈਂ। ਉਹ ਸਰੀਰ ਨੂੰ ਸੁੰਨ ਜਿਹਾ ਬਹੁਤ ਚੜ੍ਹ ਗਿਆ, ਪਰ ਹੁਣ ਖੇਲ ਕੇ ਸਰਕਲ ਐਨ ਤੇਜ਼ ਹੋ ਗਿਆ ਬੋਡੀ ਦਾ, ਖੂਨ ਦਾ, ਤੇ ਐਨ ਪੂਰਾ ਰਿਲੈਕਸ ਕਰ ਰਿਹਾ। ਫਿਰ ਮੈਂ ਸੋਚ ਰਿਹਾ ਇੱਕ ਮੋਟਰ 'ਤੇ ਜਾਂਦਾ ਜਾਂਦਾ ਗੇੜਾ ਲਾਏ ਜਾਵਾਂ। ਹੁਣ ਤਾਂ ਹਨੇਰਾ ਹੋ ਗਿਆ ਇੱਧਰ, ਵੈਸੇ ਬਹੁਤ ਸੋਹਣਾ ਲੱਗ ਰਿਹਾ। ਹੁਣ ਸਵੇਰੇ ਦੇਖਾਂਗੇ ਇੱਥੇ। ਕੱਲ੍ਹ ਆਪਾਂ ਨੂੰ ਵਿਆਹ, ਤੁਹਾਨੂੰ ਵਿਆਹ ਦਿਖਾਵਾਂਗੇ ਬਹੁਤ ਵਧੀਆ। ਤੇ ਲਾਈਟਾਂ ਬੰਦ, ਸਾਰੇ ਪਾਸੇ ਹਨੇਰਾ। ਚੱਲੀਏ। ਉਹ ਯਾਰ ਦੋਸਤ ਕੋਈ ਵੀ ਨਹੀਂ ਆਇਆ, ਨਹੀਂ ਆ ਜਾਂਦੇ ਕੋਈ ਪਤਾ ਸ਼ਾਮ ਨੂੰ ਇੱਥੇ। ਮੈਂ ਵੀ ਅੱਜ ਕੰਮ ਬਹੁਤ ਕਰਿਆ ਹੋਇਆ, ਮਾੜਾ ਮਾੜਾ ਜਿਹਾ ਕੌੜਾ ਕੁ ਮੂੰਹ ਕਰ ਲਾਂਗਾ। ਮੈਂ ਫੋਨ ਨਹੀਂ ਕਰਿਆ ਕਿਸੇ ਨੂੰ ਵੀ। ਤੇ ਚਲੋ ਚੱਲਦੇ ਹੁਣ ਘਰ ਨੂੰ ਚੱਲਦੇ ਹਾਂ। ਦੇਖੋ ਇੱਧਰ ਹੋ ਗਿਆ, ਬਹੁਤ ਸੋਹਣਾ ਬਣ ਗਿਆ ਤਾਂ ਪਾਣੀ ਛਿੜਕਤਾ ਤਾਂ ਅਸੀਂ ਤੇ ਕੱਲ੍ਹ ਤੱਕ ਹੁਣ ਐਨ ਪੂਰਾ ਅੱਠਰ ਜੂਗਾ ਫਿਰ ਇਹ। ਫਿਰ ਲੈ ਥੋੜ੍ਹੇ ਫੁੱਲ ਫਲ ਲਾਉਂਗੇ ਇੱਥੇ ਲਿਆ ਕੇ, ਫਿਰ ਚੱਲੀਏ ਵੀ ਹੁਣ ਫਿਰ। ਤੇ ਹੁਣ ਲੰਗਰ ਪਾਣੀ ਛਕੀਏ ਤੇ ਕੱਲ੍ਹ ਨੂੰ ਜਿੱਦਾਂ ਮੈਂ ਪਹਿਲਾਂ ਗਿਆ ਤੁਹਾਨੂੰ ਕੱਲ੍ਹ ਨੂੰ ਵਿਆਹ ਦਿਖਾਵਾਂਗੇ। ਉਹ ਕੱਲ੍ਹ ਵਾਲੀ ਗੱਲ ਕੱਲ੍ਹ ਵਾਲੀ ਵੀਡੀਓ 'ਚ ਕਰੂੰਗਾ। ਕਿਸੇ ਨੇ ਕਮੈਂਟ ਕਰਿਆ ਹੋਇਆ ਤਾਂ ਇਹਨੂੰ ਮਸੀ ਕੋਈ ਜਿਹੜਾ ਕੱਲ੍ਹ ਸਾਡੇ ਭਤੀਜੇ ਦੀ ਪਾਰਟੀ ਆਈ ਸੀ ਤੇ ਕਹਿੰਦਾ ਕੋਈ ਮਸੀ ਇਹਨੂੰ ਕੋਈ ਵਿਆਹ ਵਿਆਹ ਨਹੀਂ ਤਾਂ ਹੈਗਾ ਪਹਿਲਾਂ, ਉਹ ਉਹ ਤਾਂ ਮੰਗਣਾ ਸੀ। ਬਹੁਤ ਤਿੰਨ ਵਾਰ ਤਿੰਨ ਵਿਆਹ ਹੋਏ ਸੀ ਮੈਨੂੰ ਪਹਿਲਾਂ ਤੇ ਮੈਂ ਗਿਆ ਨਹੀਂ ਹੈ। ਟਾਈਮ ਕਈ ਵਾਰ ਨਹੀਂ ਹੁੰਦਾ, ਟਾਈਮ ਨਹੀਂ ਲੱਗਦਾ ਹੈਗਾ। ਕਈ ਵਾਰ ਬਾਹਰ ਦਾ ਜਿੱਦਾਂ ਹੁਣ ਤਰਕੀ ਗਿਆ, ਉਹਦੇ ਪਿੱਛੇ ਦੇ ਇੱਕ ਵਿਆਹ ਹੋ ਲਿਆ, ਇੱਦਾਂ ਵਿੱਚ ਲੰਘੇ ਵਿਆਹ ਤਿੰਨ ਆਏ ਤੇ ਤਿੰਨ ਹੋਰ ਆਏ ਹੋਏ ਵਿਆਹ। ਹੁਣ ਉਹ ਕਮੈਂਟ ਕਰਕੇ ਜਾਊਂਗਾ, ਨਹੀਂ ਮੈਂ ਜਾਣਾ ਨਹੀਂ ਤਾਂ ਹੈ। ਕਮੈਂਟ ਕਰਕੇ ਜਾਊਂਗਾ, ਵਿਆਹ ਦਿਖਾਊਂਗਾ ਤੁਹਾਨੂੰ। ਚਲੋ ਜੀ, ਧੰਨਵਾਦ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਹੁਣ ਕੱਲ੍ਹ ਵਾਲਾ ਵਿਆਹ ਦੇ ਵਿੱਚ, ਡੋਰਾ ਸ਼ੋਰਾ ਕੱਢਾਂਗੇ, ਦੇਖਦੇ ਕੱਲ੍ਹ ਨੂੰ ਕਿਹੜੇ ਕੱਪੜੇ ਪਾਈਏ।